Jalandhar ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਹੋਈ ਹੈ। ਤਾਂ ਇਸ ਵੇਲੇ ਇੱਕ ਨਾਇਕ ਨੇ ਸਾਡੇ ਨਾਲ, ਅਮਨ ਅਰੋੜਾ, ਜੋ ਕਿ ਇਸ ਵਾਰ Jalandhar ਦੇ ਵਿੱਚ ਕਾਫੀ ਐਕਟਿਵ ਨਜ਼ਰ ਆਏ। ਅਮਨ ਜੀ, ਕੀ ਕਹਿਣਾ ਚਾਹੋਗੇ? ਇੱਕ ਮੈਂਡੇਟ ਬਦਲ ਗਿਆ। ਇੱਕ ਮਹੀਨਾ ਪਹਿਲੇ ਚੋਣ ਹੁੰਦੀ ਹੈ, ਉਹਦੇ ਵਿੱਚ 17,000 ਵੋਟ, ਔਰ ਇਸ ਵਾਰ ਚੋਣ ਹੁੰਦੀ ਹੈ ਤਾਂ ਤਕਰੀਬਨ ਤਿੰਨ ਗੁਣਾ ਵੋਟ।
ਦੇਖੋ, ਮੈਂ Jalandhar ਵੈਸਟ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਡਿਸਾਈਸਿਵ ਮੈਂਡੇਟ, ਇੱਕ ਤਰਫਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਦਿੱਤਾ ਹੈ। ਔਰ ਇਹਦੇ ਤੋਂ ਇੱਕ ਗੱਲ ਬੜੀ ਸਪਸ਼ਟ ਹੋ ਜਾਂਦੀ ਹੈ ਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਲੋਕਲ ਇਸ਼ੂਜ਼ ਦੀ ਗੱਲ ਆਉਂਦੀ ਹੈ, ਉਦੋਂ ਜਿਹੜੇ ਪੰਜਾਬ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਦੇ ਨਾਲ ਔਰ ਮਾਨ ਸਾਹਿਬ ਦੀ ਸਰਕਾਰ ਦੇ ਨਾਲ ਖੜੇ ਨੇ।
ਪਰ ਸਰ, ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਬੋਲਦੇ ਰਹੇ ਕਿ ਮਾਫੀਆ ਚੱਲਦਾ ਹੈ ਇਸ ਸ਼ਹਿਰ ਦੇ ਵਿੱਚ, ਮਾਫੀਆ ਦਾ ਜ਼ੋਰ ਹੈ, ਔਰ ਕਈ ਉਹਨਾਂ ਨੇ ਐਮਐਲਏ ਦੇ ਵੱਲ ਇਸ਼ਾਰਾ ਵੀ ਕੀਤਾ, ਇੱਥੋਂ ਤੱਕ ਕਿ ਸੀਐਮ ਪਰਿਵਾਰ ਤੱਕ ਇਸ਼ਾਰਾ ਕੀਤਾ।
ਇਸ ਇਲੈਕਸ਼ਨ ਦੇ ਰਿਜ਼ਲਟ ਨੇ, ਜਿਹਦੇ ਵਿੱਚ ਉਹਨਾਂ ਦੀ ਜ਼ਮਾਨਤ ਸ਼ਾਇਦ ਬੜੀ ਮੁਸ਼ਕਿਲ ਨਾਲ ਬਚੀ ਹੈ ਤੇ ਆਮ ਆਦਮੀ ਪਾਰਟੀ ਦੀ ਜਿੱਤ 37,500 ਵੋਟ ਦੇ ਨਾਲ ਹੋਈ ਹੈ, ਇਹਦੇ ਤੋਂ ਲੋਕਾਂ ਨੇ ਮੈਸੇਜ ਕਲੀਅਰ ਦੇ ਦਿੱਤਾ ਕਿ ਕਿਹੜਾ ਬੰਦਾ ਦੜਾ ਸੱਟਾ ਜਾਂ ਗਲਤ ਕੰਮ ਚਲਾਉਂਦਾ ਰਿਹਾ ਇੱਥੇ। ਸੋ ਇਸ ਤੋਂ ਮੇਰੇ ਖਿਆਲ ਜਦੋਂ ਲੋਕਾਂ ਨੇ ਜਵਾਬ ਦਿੱਤਾ, ਉਹਦੇ ਬਾਰੇ ਮੈਂ ਕੀ ਜਵਾਬ
ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿਉਂ ਕਾਰਨ ਤੁਹਾਨੂੰ ਇਸ ਤਰ੍ਹਾਂ ਦੀ ਪਹਿਲੇ ਸ਼ਿਕਾਇਤ ਆਉਂਦੀ ਸੀ ਕੋਈ ਇਦਾਂ ਦੀ?
ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਜਦੋਂ ਵੀ ਪਤਾ ਲੱਗਦਾ ਸੀਗਾ ਇਹ ਸੀਐਮ ਸਾਹਿਬ ਕੋਲੇ, ਸੀਐਮ ਸਾਹਿਬ ਬਾਰ-ਬਾਰ ਬੁਲਾ ਕੇ ਸਮਝਾਉਂਦੇ ਸੀ, ਡਾਂਟਦੇ ਸੀ, ਖਿੱਚਦੇ ਸੀਗੇ ਕਿ ਬਈ ਇਹ ਕੰਮ ਨਹੀਂ ਚੱਲਣਾ ਹੈਗਾ। ਪਰ I think ਉਹਨਾਂ ਦੀ ਉਹ ਨੇਚਰ ਬਣ ਚੁੱਕੀ ਸੀਗੀ, ਜਿਹਦੀ ਵਜ੍ਹਾ ਕਰਕੇ ਲੋਕਾਂ ਨੇ ਹੁਣ ਨਕਾਰ ਦਿੱਤਾ।
ਪਰ ਜਿਸ ਤਰੀਕੇ ਨਾਲ ਸੜਕ ਤੇ ਉਹਨਾਂ ਨੂੰ ਸ਼ੋਅ ਵੀ ਕੀਤਾ ਗਿਆ, ਪੈਨ ਡਰਾਈਵ ਤੱਕ ਦਿਖਾਈ ਗਈ, ਕਹਿੰਦੇ ਜੀ ਇਹ ਪੈਨ ਡਰਾਈਵ ਦੀ।
ਕਿੱਥੇ ਪੈਨ ਡਰਾਈਵ?
ਉਹ ਕਹਿੰਦੇ ਸੀਐਮ ਸਾਹਿਬ ਲੈਣ ਨੂੰ ਨਹੀਂ ਤਿਆਰ ਹੈਗੇ।
ਉਹ ਦੇਣ ਨੂੰ ਤਿਆਰ ਨਹੀਂ ਹੈਗੇ। ਸੀਐਮ ਸਾਹਿਬ ਤਾਂ ਲੈ ਲੈਣ, ਉਹ ਦੇਣ ਤਾਂ ਸਹੀ ਨਾ। ਸੋ ਇਸ ਕਰਕੇ
ਪਰ ਇਸ ਤਰੀਕੇ ਨਾਲ ਅੱਜ ਦੇਸ਼ ਦੇ ਵਿੱਚ ਵੀ ਬੀਜੇਪੀ ਨੂੰ ਜਿਹੜੀਆਂ ਬਾਕੀ 13 ਸੀਟਾਂ ਤੇ ਵੀ ਹੋਈਆਂ, ਉੱਥੇ ਵੀ ਬੀਜੇਪੀ ਨੂੰ ਹਾਰ ਮਿਲੀ ਹੈ।
ਮੈਂ ਉਹੀ ਗੱਲ ਕਹਿ ਰਿਹਾ ਨਾ ਜੀ ਕਿ ਬੀਜੇਪੀ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਉਹ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਠੱਗਣਾ ਚਾਹੁੰਦੇ ਨੇ, ਉਹ ਨਹੀਂ ਠੱਗੇ ਜਾਣਾ ਉਹਨਾਂ ਤੋਂ।
ਤਾਂ ਆਉਣ ਵਾਲੇ ਸਮੇਂ ਤੁਸੀਂ ਬੀਜੇਪੀ ਦਾ ਕੀ ਭਵਿੱਖ ਸਮਝਦੇ ਹੋ? ਕਿਉਂਕਿ ਜਿਹੜੀ ਕਿ ਤੁਹਾਡੇ ਤੇ ਗੱਲ ਕਰ ਰਹੀ ਸੀ ਕਿ ਐਮਐਲਏ ਖਰੀਦੇ ਜਾ ਰਹੇ ਨੇ ਔਰ ਅੱਜ
ਜੋ ਮਹੀਨਾ ਪਹਿਲਾਂ ਪੰਜਾਬ ਦੇ ਲੋਕਾਂ ਨੇ ਭਵਿੱਖ ਲਿਖ ਤਾਂ ਦਿੱਤਾ ਜੀ ਬੀਜੇਪੀ ਦਾ, ਉਹਦੇ ਪਰ ਮੈਂ ਕੀ ਕਹਾਂ?
ਜੀ।
ਠੀਕ ਹੈ ਨਾ ਜੀ, ਜੋ 13 ਚੋਂ 0 ਸੀਟ ਆਵੇ ਤੇ ਇਸ ਤੋਂ ਬਾਅਦ ਸੁਨੇਹਾ ਹੋਰ ਕੀ ਹੋ ਸਕਦਾ?
ਚਰਨਜੀਤ ਸਿੰਘ ਚੰਨੀ ਕਹਿੰਦੇ ਸੀ ਮੈਂ ਇੱਥੋਂ ਦਾ ਸਟਾਰ ਹਾਂ, ਇਸ ਵਾਰ ਸਟਾਰ ਨਹੀਂ ਚੱਲੇ।
ਸਟਾਰ ਨੂੰ ਲੋਕਾਂ ਨੇ ਵਿਲਨ ਦੇ ਵਿੱਚ ਕਨਵਰਟ ਕਰ ਦਿੱਤਾ ਜੀ। ਦੇਖੋ, ਮੈਂ ਉਹੀ ਗੱਲ ਪਹਿਲਾਂ ਕਹੀ ਹੈ ਕਿ ਰਾਜਨੀਤੀ ਦੇ ਵਿੱਚ ਕਿਸੇ ਨੂੰ ਵੀ ਲੋਕਾਂ ਨੂੰ ਫੋਰ ਗ੍ਰਾਂਟਡ ਨਹੀਂ ਲੈਣਾ ਚਾਹੀਦਾ। ਉਹਨਾਂ ਨੇ ਫੋਰ ਗ੍ਰਾਂਟਡ ਲਿਆ ਤੇ ਲੋਕਾਂ ਨੇ ਸਿਲਾ ਦੇ ਦਿੱਤਾ।
ਪਰ ਸਰ, ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੀ ਸਮੱਸਿਆ ਇਸ ਵੇਲੇ ਬਣੀ ਹੈ, ਨਸ਼ੇ ਦੀ ਸਮੱਸਿਆ ਪੂਰੇ ਪੰਜਾਬ 'ਚ ਬਣੀ ਹੈ, ਉਹਨੂੰ ਕਿੱਦਾਂ ਦੇਖ
ਸਾਰੀ ਹੱਲ ਹੋ ਰਹੀ ਹੈ ਜੀ, ਸਾਰੀ ਹੱਲ ਹੋ ਰਹੀ ਹੈ, ਬੇਫਿਕਰ ਹੋ।
ਤੇ ਆਉਣ ਵਾਲੀ ਚਾਰ ਸੀਟਾਂ ਨੂੰ ਕਿਵੇਂ ਵੇਖਦੇ ਹੋ?
ਉਹ ਵੀ 100% ਜਿੱਤਾਂਗੇ ਜੀ।
ਕੀ ਸਮਝਦੇ ਹੋ ਇਸ ਦਾ ਕ੍ਰੈਡਿਟ ਜਾਊਗਾ ਉਸ ਨੂੰ?
ਕੀ ਸਮਝਦੇ ਹੋ, ਇਸ ਦਾ ਕ੍ਰੈਡਿਟ ਜਾਏਗਾ ਜੀ ਉਸ ਸੀਟ ਨੂੰ?
ਬੋਲ ਦੋ ਨਾ ਯਾਰ।
ਇਹ ਚਾਰ ਸੀਟ, ਇਹ ਸੀਟ ਦਾ ਕ੍ਰੈਡਿਟ ਜਾਊਗਾ ਉਸ ਸੀਟ ਨੂੰ?
ਡੈਫੀਨਿਟਲੀ ਜਾਊਗਾ ਜੀ।
ਤਾਂ ਬਿਲਕੁਲ ਅਮਨ ਅਰੋੜਾ ਭਗਤ ਜੀ ਸਾਡੇ ਨਾਲ ਮੌਜੂਦ ਨੇ। ਭਗਤ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੋ ਕਹਿਣਾ ਚਾਹਾਂਗਾ ਕਿ ਅੱਜ ਜੋ ਜਨਤਾ ਨੇ ਮੈਂਡੇਟ ਦਿੱਤਾ ਹੈਗਾ, ਅਸੀਂ ਖਿੜੇ ਮੱਥੇ ਸਵੀਕਾਰ ਕਰਨੇ ਆ ਔਰ ਮੈਂ Jalandhar ਵੈਸਟ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਇਤਨਾ ਵੱਡਾ ਮੈਂਡੇਟ ਦਿੱਤਾ ਹੈ।
ਕੀ ਸਮਝਦੇ ਹੋ, ਪਿਛਲੀ ਸਰਕਾਰ 'ਚ ਕਿਹੜੀ ਅਸੀਂ ਪਿਛਲੇ ਐਮਐਲਏ ਸੀ, ਉਹ ਕਿਹੜੀਆਂ ਚੀਜ਼ਾਂ 'ਚ ਲਿਪਤ ਸੀ ਜਿਸ ਕਰਕੇ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ?
ਦੇਖੋ, ਇਹ ਜੋ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਲੋਕਾਂ ਦੇ ਹਿੱਤਾਂ ਦਾ ਕੰਮ ਕਰ ਰਹੀ ਹੈ, ਜਨਤਾ ਨੇ ਉਹਨਾਂ ਨੂੰ ਵੇਖਦੇ ਹੋਏ ਮੈਂਡੇਟ ਦਿੱਤਾ ਹੈ ਔਰ ਆਮ ਆਦਮੀ ਦੀ ਫੇਵਰ ਦਿੱਤਾ ਹੈਗਾ, ਕਿਉਂਕਿ ਉਹਨਾਂ ਨੇ ਕੰਮ ਜਿਹੜੇ ਨਹੀਂ ਕੀਤੇ। ਦੇਖੋ, ਉਹਨਾਂ ਦਾ ਕੰਮ ਬੀਜੇਪੀ ਦਾ ਕੈਂਡੀਡੇਟ ਸੀ ਉਹ, ਸਾਡਾ ਉਹਨਾਂ ਕੋਲ ਲੈਣ ਦੇਣ ਨਹੀਂ ਹੈਗਾ। ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਔਰ ਲੋਕਾਂ ਨੇ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਇਤਨੇ ਅੱਛੇ ਕੰਮ ਕੀਤੇ ਨੇ, ਉਹਨਾਂ ਨੂੰ ਵੇਖਦੇ ਹੋਏ ਜਨਤਾ ਨੇ ਉਹਨਾਂ ਨੂੰ ਇਤਨਾ ਵੱਡਾ ਮੈਂਡੇਟ ਦਿੱਤਾ ਹੈ।
ਦੜਾ ਸੱਟਾ ਇੱਕ ਬਹੁਤ ਵੱਡੀ ਸਮੱਸਿਆ ਤੁਹਾਡੇ ਇਲਾਕੇ ਦੀ, ਕਿਉਂਕਿ ਜਿੱਥੇ ਵੀ ਇਲਾਕੇ 'ਚ ਕੈਂਪੇਨ ਦਿੰਦੇ, ਤੁਹਾਨੂੰ ਵੀ ਲੋਕ ਕਹਿੰਦੇ ਸੀ।
ਤੁਸੀਂ ਸਹੀ ਕਹਿ ਰਹੇ ਹੈਗੇ ਹੋ। ਉਹਦੇ ਪ੍ਰਤੀ ਮੈਂ ਇੰਨਾ ਹੀ ਕਹਾਂਗਾ ਕਿ ਹੁਣ ਸਮਾਂ ਆ ਗਿਆ ਹੈ ਬੁਰਾਈ ਦਾ ਖਤਮ ਕਰਨ ਦਾ ਹੈ। Jalandhar ਵੈਸਟ ਵਿੱਚ ਹੁਣ ਅੱਛੇ ਹਾਲਾਤ ਹੋਣਗੇ, ਅੱਛਾ ਐਟਮੋਸਫੇਅਰ ਹੋਏਗਾ, ਸਾਰੀ ਜਨਤਾ ਨਾਲ ਪਿਆਰ ਵੀ ਕਰਾਂਗੇ, ਉਹਨਾਂ ਦੇ ਕੰਮ ਵੀ ਕਰਾਂਗੇ।
ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਐਮਐਲਏ ਬਣਨ ਤੋਂ ਬਾਅਦ?
ਨਹੀਂ, ਉਹ ਤੇ ਬੁਰਾਈ ਹਮੇਸ਼ਾ ਇਹ ਰਿਜ਼ਲਟ ਹੀ ਦੱਸਦਾ ਹੈ।
ਤੁਹਾਡਾ ਕੀ ਸੁਨੇਹਾ ਉਹਨਾਂ ਨੂੰ ਜਿਹੜੇ ਲੋਕ ਕੰਮ ਕਰ ਰਹੇ ਨੇ ਇਸ ਤਰ੍ਹਾਂ ਦਾ?
ਮੈਂ ਉਹਨਾਂ ਨੂੰ ਇਹੋ ਹੀ ਕਹਾਂਗਾ ਕਿ ਤੁਸੀਂ ਮਿਹਰਬਾਨੀ ਕਰਕੇ ਮਾੜੇ ਕੰਮ ਛੱਡ ਦੇਵੋ, ਜਨਤਾ ਸਮਾਜ ਦਾ ਭਲਾ ਕਰੋ, ਬੁਰਾਈ ਨਾ ਫੈਲਾਓ ਤਾਂ ਕਿ ਲੋਕਾਂ ਦੇ ਜੋ ਬੱਚੇ ਨੇ ਉਹਨਾਂ ਦੀ ਜ਼ਿੰਦਗੀ ਬਰਬਾਦ ਨਾ ਕਰੋ।
ਨਹੀਂ ਤੇ ਐਕਸ਼ਨ ਤਿਆਰ ਹੋਏਗਾ ਜੀ?
ਪੱਕਾ ਹੋਏਗਾ ਜੀ, ਕਿਉਂ ਨਹੀਂ ਹੋਏਗਾ? ਤਾਂ
ਕੋਈ ਇਸ ਤਰ੍ਹਾਂ ਦੀ ਲਿਸਟ ਬਣਾਈ ਜੀ ਤੁਸੀਂ ਆਪਣੇ ਵੱਲੋਂ, ਜਿਹੜੇ ਲੋਕ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ ਜਾਂ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ Jalandhar ਵੈਸਟ ਦੇ ਵਿੱਚ?
ਦੇਖ ਲਾਂਗੇ ਉਹਨਾਂ ਦਾ ਬਾਰੇ ਵੀ। ਦੇਖ ਲਾਂਗੇ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ Jalandhar ਵੈਸਟ ਤੋਂ ਜਿਹੜੇ ਐਮਐਲਏ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਸਾਫ਼ ਤੌਰ ਦੇ ਉੱਤੇ ਉਹਨਾਂ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਔਰ ਉਹਨਾਂ ਕਿਹਾ ਕਿ ਆਉਣ ਵਾਲੇ ਦਾ ਕੰਮ ਹੋਣਗੇ, ਲੇਕਿਨ ਅਮਨ ਉਹਨਾਂ ਵੱਲੋਂ ਸਾਫ਼ ਜ਼ਿਕਰ ਕਰ ਦਿੱਤਾ ਗਿਆ ਕਿ ਪਿਛਲੇ ਸਮੇਂ 'ਚ ਜੋ ਬੁਰਾਈਆਂ ਸੀ ਉਹਦੇ ਵਾਸਤੇ ਕਿਤੇ ਨਾ ਕਿਤੇ ਸ਼ੀਤਲ ਅੰਗੁਰਾਲ ਜ਼ਿੰਮੇਵਾਰ ਸੀ।
ਦੇਖ ਲਾਂਗੇ, ਦੇਖ ਲਾਂਗੇ।
ਤਾਂ ਇੱਕ ਵੱਡਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ ਹੈ, ਪਰ ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਲੋਕਾਂ ਦੀਆਂ ਕਿੰਨੀਆਂ ਹੱਲ ਹੁੰਦੀਆਂ ਨੇ, ਕਿਉਂਕਿ ਇਸ ਵਾਰ ਬਹੁਤ ਸਾਰੇ ਜਿਹੜੇ ਆਰੋਪ ਪ੍ਰਤਿਆਰੋਪ ਜਿਹੜੇ ਲੱਗਦੇ ਰਹੇ ਨੇ, ਉਸ ਦੇ ਵਿੱਚ ਹੁਣ ਸੁਧਾਰ ਕਦੋਂ ਹੁੰਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Jalandhar.